ਫਗਵਾੜਾ ਦੇ ਨਾਈਆਂਵਾਲਾ ਚੌਂਕ ਵਿਖੇ ਸਥਿਤ ਮਸਜਿਦ ਉਮਰ ਵਿਖੇ ਜਮੀਅਤ ਉਲਮਾ ਕਪੂਰਥਲਾ ਦੇ ਤਹਿਸੀਲ ਫਗਵਾੜਾ ਦੀ ਚੋਣ ਕੀਤੀ ਗਈ, ਜਿਸ ਵਿੱਚ ਮੌਲਾਨਾ ਜ਼ਿਆ ਉਲ ਹਕ ਨੂੰ ਪ੍ਰਧਾਨ ਅਤੇ ਹਾਜੀ ਗੁਲਾਮ ਸਰਵਰ ਗੁਲਾਮ ਸੱਬਾ ਅਤੇ ਇਜਾਜ਼ ਸੁਲਮਾਨੀ ਨੂੰ ਉਪ ਪ੍ਰਧਾਨ ਤੋਂ ਇਲਾਵਾ ਮੁਹੰਮਦ ਫਿਰੋਜ਼ ਸੈਫੀ ਨੂੰ ਸਰਬਸੰਮਤੀ ਨਾਲ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ, ਜਦਕਿ ਇਸ ਤੋਂ ਇਲਾਵਾ ਹੋਰ ਨਿਯੁਕਤੀਆਂ ਵੀ ਕੀਤੀਆਂ ਗਈਆਂ। ਇਸ ਮੌਕੇ ਚੁਣੇ ਹੋਏ ਅਹੁਦੇਦਾਰਾਂ ਨੂੰ ਹੋਰਨਾਂ ਮੈਂਬਰਾਂ ਨੇ ਹਾਰਦਿਕ ਵਧਾਈਆਂ ਦਿੱਤੀਆਂ। ਉੱਥੇ ਹੀ ਸਰਵਰ ਗੁਲਾਮ ਸੱਬਾ ਤੇ ਹੋਰਨਾਂ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਜੋ ਵੀ ਜ਼ਿੰਮੇਵਾਰੀ ਮਿਲੀ ਹੈ, ਉਸ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਉਹਨਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਆਪਸੀ ਨਫ਼ਰਤ ਭੁਲਾ ਕੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ। ਇਸ ਮੌਕੇ ਕਾਰੀ ਗਾਯੂਰ ਅਹਿਮਦ, ਮੁਫਤੀ ਸ਼ੋਏਬ ਆਲਮ, ਨਾਜ਼ਿਮ ਇਸਲਾਹ ਮੁਆਸ਼ਰਾ ਜਮੀਅਤ ਉਲਮਾ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਤੇ ਨਿਯੁਕਤੀ ਪੱਤਰ ਭੇਟ ਕੀਤੇ।
ਅਸਲਾਮ ਅਲੈਕੁਮ ਵਰਹਿਮਤੁল্ਲਾਹ ਵਬਰਕਾਤੁਹੂ। ਅੱਜ ਅ, ਜੋ ਮੈਂਬਰ ਸਾਜੀ ਪਿਛਲੇ ਦਿਨਾਂ 'ਚ ਜਮੀਅਤ ਉਲਮਾ ਹਿੰਦ, ਜੋ ਮੁਸਲਮਾਨਾਂ ਦੀ ਸਭ ਤੋਂ ਪੁਰਾਣੀ ਧਾਰਮਿਕ ਜਮਾਤ ਹੈ, ਦੀ ਹੋ ਰਹੀ ਸੀ, ਦਾ ਵੱਖ-ਵੱਖ ਜ਼ਿਲ੍ਹਿਆਂ ਔਰ ਤਹਿਸੀਲਾਂ 'ਚੋਂ ਇੰਤਖਾਬ ਹੋ ਰਿਹਾ ਹੈ। ਉਸੀ ਲੜੀ ਤਹਿਤ ਅੱਜ ਫਗਵਾੜਾ ਵਿਖੇ ਫਗਵਾੜਾ ਤਹਿਸੀਲ ਦਾ ਜਿਹੜਾ ਇੰਤਖਾਬ ਕੀਤਾ ਗਿਆ, ਜਿਸ ਵਿੱਚ ਅਸੀਂ ਮੌਲਾਨਾ ਜ਼ਿਆਉਲ ਹਕ ਕਾਸਮੀ ਸਾਹਿਬ ਨੂੰ ਸਦਰ ਜਮੀਅਤ ਉਲਮਾ ਹਿੰਦ ਤਹਿਸੀਲ ਫਗਵਾੜਾ ਦਾ ਨਿਯੁਕਤ ਕੀਤਾ। ਉਹਨਾਂ ਦੇ ਨਾਲ ਹੀ ਖਾਕਸਾਰ ਨੂੰ ਜਿਹੜਾ ਹੈ ਨਾਇਬ ਸਦਰ ਫਗਵਾੜਾ ਤਹਿਸੀਲ ਦਾ ਨਿਯੁਕਤ ਕੀਤਾ ਗਿਆ। ਮੁਹੰਮਦ ਐਜਾਜ਼ ਸਲਮਾਨੀ ਨੂੰ ਵੀ ਨਾਇਬ ਸਦਰ ਜਿਹੜਾ ਹੈਗਾ ਮੁੰਤਖਬ ਕੀਆ ਕੀਤਾ ਗਿਆ। ਫਿਰੋਜ਼ ਸੈਫੀ ਨੂੰ ਜਨਰਲ ਸੈਕਟਰੀ ਜਿਹੜਾ ਪੰਜਾਬ ਦਾ ਅਸੀਂ ਜਮੀਅਤ ਉਲਮਾ ਹਿੰਦ ਦਾ ਬਣਾਇਆ। ਇਸੇ ਤਰ੍ਹਾਂ ਵੀ ਹੋਰ ਮੈਂਬਰਾਂ ਦੀ ਵੀ ਜਿਹੜੀ ਅੱਜ ਨਿਯੁਕਤੀ ਹੈ ਸਾਰਿਆਂ ਦੀ ਕੀਤੀ ਹੈ। ਜਿੱਥੇ ਅੱਜ ਇਹ ਨਿਯੁਕਤੀ ਪੱਤਰ ਦਿੱਤੇ ਗਏ ਨੇ ਸਾਰਿਆਂ ਨੂੰ, ਉੱਥੇ ਹੀ ਸਾਰਿਆਂ ਨੇ ਆਸ ਪ੍ਰਗਟਾਈ ਹੈ ਕਿ ਜਮੀਅਤ ਉਲਮਾ ਹਿੰਦ ਦਾ ਸੁਨੇਹਾ ਘਰ ਘਰ ਪਹੁੰਚਾਵਾਂਗੇ। ਸਾਰਿਆਂ ਨੂੰ ਨਫ਼ਰਤ ਦੀ ਜਿਹੜੀ ਹਵਾ ਚੱਲ ਰਹੀ ਆ, ਉਹਨੂੰ ਸਾਈਡ ਕਰਕੇ ਪਿਆਰ ਔਰ ਮੁਹੱਬਤ ਨਾਲ ਰਹਿਣ ਦਾ ਸੰਦੇਸ਼ ਦਿਆਂਗੇ, ਕਿਉਂਕਿ ਜਮੀਅਤ ਉਲਮਾ ਹਿੰਦ ਦੇਸ਼ ਨੂੰ ਜਿੱਥੇ ਆਜ਼ਾਦ ਕਰਾਉਣ 'ਚ ਵੱਡਾ ਰੋਲ ਅਦਾ ਕੀਤਾ, ਉੱਥੇ ਹੀ ਇਸ ਦੇਸ਼ ਦਾ ਦਸਤੂਰ ਬਚਾਉਣ ਲਈ ਔਰ ਇਸ ਦੇਸ਼ ਦੀ ਮੁਹੱਬਤ, ਪਿਆਰ ਔਰ ਅਖੰਡਤਾ ਲਈ ਵੀ ਆਪਣਾ ਪੁਰਜ਼ੋਰ ਜਿਹੜਾ ਜੋ ਜੋ ਕੰਮ ਕੀਤਾ। ਸੋ ਅਸੀਂ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਹੈ ਕਿ ਜਿੱਥੇ ਤੁਸੀਂ ਆਪਸੀ ਭਾਈਚਾਰਕ ਸਾਂਝ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਲੋਕਾਂ ਨੂੰ ਦਿਓਗੇ, ਉੱਥੇ ਹੀ ਜਮੀਅਤ ਉਲਮਾ ਹਿੰਦ ਦੀਆਂ ਜਿਹੜੀਆਂ ਪਾਲਿਸੀਆਂ ਨੇ ਇਸ ਦੇਸ਼ ਦੇ ਵਿੱਚ ਜਿਹੜਾ ਹੈਗਾ ਉਹਨੂੰ ਇਕਸਾਰਤ ਰੱਖਣ ਲਈ, ਉਹ ਵੀ ਤੁਸੀਂ ਉਹਨਾਂ ਨੂੰ ਘਰ ਘਰ ਪਹੁੰਚਾਓਗੇ। ਸੋ ਇਸ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਸਾਰੇ ਜਿੰਨੇ ਵੀ ਮੈਂਬਰ ਚੁਣੇ ਗਏ ਨੇ ਜਮੀਅਤ ਉਲਮਾ ਹਿੰਦ ਦੇ, ਉਹਨਾਂ ਸਾਰੇ ਮੈਂਬਰਾਂ ਨੂੰ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਕਿ ਉਹ ਜਮੀਅਤ ਉਲਮਾ ਹਿੰਦ ਲਈ ਵਧੀਆ ਆਪਣੀ ਕਾਰਜਕਾਰੀ ਇਹ ਤਿੰਨ ਸਾਲ ਲਈ ਪੇਸ਼ ਕਰਨਗੇ।
अल्हम्दुलिल्लाह, जो ज़िम्मेदारी जमीयत की तरफ से हमें मिली है, तो इंशाअल्लाह इसको पूरे वुसूक़ और यकीन के साथ इसको पूरा जो है इसको सरअंजाम देंगे और अपने जो हमारे मेम्बरान हज़रात जो जिस ओहदे पर फ़ाइज़ हुए हैं, उनको साथ लेकर के चलेंगे इंशाअल्लाह अज़ीज़।